ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਰਸ਼ਨ ਕਰਾਉਣੇ ਆ ਨਗਰ ਕੱਚੇ ਪੱਕੇ ਤੋਂ ਚਾਲਾ ਦਲਪੰਤ ਦਾ ਨਗਰ ਸੁਰ ਸਿੰਘ ਨੂੰ। ਰਵਾਨਗੀ ਹੋ ਰਹੀ ਹੈ ਦਲਪੰਤ ਦੀ ਨਗਰ ਕੱਚੇ ਪੱਕੇ ਤੋਂ। ਚਾਲਾ ਪੈ ਰਿਹਾ ਹੈ। ਸਤਿ ਸ੍ਰੀ ਅਕਾਲ। ਨਗਰ ਕੱਚੇ ਪੱਕੇ ਤੋਂ ਰਵਾਨਗੀ ਦਲਪੰਤ ਦੀ।
ਕਰਾ ਬੁਲਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ। ਚਾਲਾ ਪੈ ਚੁੱਕਾ ਦਲਪੰਤ ਦਾ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਭਾਈ ਬਲਕਾਰ ਸਿੰਘ ਜੀ, ਭਾਈ ਹੀਰਾ ਸਿੰਘ ਜੀ ਨਗਰ ਸੁਰ ਸਿੰਘ ਵਾਲੇ, ਦੋਵੇਂ ਗੁਰਮੁਖ ਪਿਆਰੇ। ਅਰਚੀ ਸਿੰਘ ਜੀ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਸ੍ਰੀ ਅਕਾਲ। ਕਾਲ।
ਐਡਿਟ ਕਰਕੇ ਪੈਂਦਾ।
ਚਾਲਾ ਪੈ ਰਿਹਾ ਦਲ ਪੰਥ ਦਾ। ਘੋੜਿਆਂ ਦਾ ਸਵੇਰੇ ਚਾਲਾ ਪੈ ਗਿਆ ਸੀ, ਬਾਕੀ ਰਾਤ ਸਾਜ ਵੀ ਹੁਣ ਤੁਰਨ ਲੱਗਾ। ਇਹ ਵੀ ਦਰਸ਼ਨ ਕਰੀਏ ਸਾਧ ਸੰਗਤ ਜੀ ਨਾਲ ਨਾਲ। ਸਤਿਗੁਰਾਂ ਜੀ ਦੇ ਪਾਲਕੀ ਸਾਹਿਬ ਵਾਲੇ ਜਹਾਜ਼ ਗੁਰਕਵਿੰਡੀਆ ਦੇ ਘਰ ਥਾਣੀ ਇੱਧਰ ਦੀ ਦਰਸ਼ਨ ਕਰੀਏ ਸਾਧ ਸੰਗਤ ਜੀ ਸਾਰੇ।
ਪ੍ਰਾਣੀਆਂ ਤੁਧ ਰਾਖੇਗਾ ਸਿਰਜਣਹਾਰ, ਤੁਧ ਰਾਖੇਗਾ ਸਿਰਜਣਹਾਰ।
ਚਾਲਾ ਪੈ ਰਿਹਾ ਦਲ ਪੰਥ ਦਾ। ਆਵਾਜ਼ ਘੱਟ ਰਹਿੰਦੇ। ਨਗਰ ਕੱਚੇ ਪੱਕੇ ਤੋਂ।
ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ।
ਸ੍ਰੀ ਅਕਾਲ।
ਰਸਤੇ ਵਿੱਚ ਪੜਾਅ ਰੁਕਿਆ ਬਾਬਾ ਗੁਰਗੋਬਿੰਦ, ਬਾਬਾ ਕਰਨੈਲ ਸਿੰਘ ਗੁਰਗੋਬਿੰਦ। ਸਤਿ ਸ੍ਰੀ। ਉਹ ਰੋਕ ਦਿਓ ਇੱਥੇ, ਰੋਕ ਦਿਓ। ਬਾਪੂ ਕਰਨੈਲ ਸਿੰਘ ਗੁਰਗੋਬਿੰਦ ਦੇ ਘਰ ਰਸਤੇ ਵਿੱਚ ਫੌਜ ਨੇ ਪੜਾਅ ਕੀਤਾ।
ਆਓ ਗਿਣੀ ਜੇ।
ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਬਾਬੇ ਗੁਰਗੋਬਿੰਦ ਦੇ ਘਰ ਤੋਂ ਫਿਰ ਚੱਲ ਅੱਗੇ ਪੈ ਗਿਆ।
ਫਤਿਹ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਨਗਰ ਸੁਰ ਸਿੰਘ, ਇਹ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸਮਾਧਾਂ ਵਾਲਾ ਸਥਾਨ। ਦਲ ਪੰਥ ਪਹੁੰਚ ਗਿਆ ਹੈ। ਰੋਕ ਲਈਏ, ਮਗਰੋਂ ਗੱਡੀਆਂ ਆ ਲੈਂਦੀਆਂ ਦੋ ਮਿੰਟ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਦਲ ਪੰਥ ਪਹੁੰਚ ਗਿਆ ਨਗਰ ਸੁਰ ਸਿੰਘ। ਭਾਈ ਹੀਰਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ। ਦਲ ਪੰਥ ਪਹੁੰਚ ਚੁੱਕਾ ਜੀ ਨਗਰ ਸੁਰ ਸਿੰਘ ਹੈੱਡਕੁਆਟਰ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਦਾ ਤਾਰਾ ਰਿਆ ਸੁਰ ਸਿੰਘ ਨਗਰ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ।